ਹਾਂਜੀ, ਬਹੁਤ ਹੀ ਸਤਿਕਾਰਿਤ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰੋਤਿਆਂ ਦੀ ਡਿਮਾਂਡ ਲੈ ਕੇ ਆਏ ਹਾਂ। ਕਾਫੀ ਦਿਨਾਂ ਤੋਂ ਕਿਸੇ ਭੈਣ ਭਰਾ ਨੇ ਸਾਨੂੰ ਗੀਤ ਸੈਂਡ ਕੀਤਾ ਸੀ ਕਿ ਇਹ ਗੀਤ ਗਾਇਆ ਜਾਵੇ। ਅਸੀਂ ਕੋਸ਼ਿਸ਼ ਕੀਤੀ ਇਸ ਗੀਤ ਨੂੰ ਸੈੱਟ ਕਰਨ ਦੀ ਤੇ ਅੱਜ ਬੜੇ ਦਿਨਾਂ ਮਗਰੋਂ ਇਹ ਜਿਹੜਾ ਗੀਤ ਸਾਡੇ ਵੱਲੋਂ ਤਿਆਰ ਹੋਇਆ ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਉਹ ਖੁਸ਼ ਹੋਣ ਸਾਡਾ ਗੀਤ ਸੁਣ ਕੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਸਰੋਤਿਆਂ ਦੀ ਡਿਮਾਂਡ ਨੂੰ ਪੂਰਾ ਕਰੀਏ ਤੇ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਖੂਹੇ ਦੇ ਉੱਤੇ ਤੂੰ ਨਹਾਵਦਾ ਜਵਾਨਾ ਨਹਾਵਦਾ ਵੇ, ਕੇਸਾਂ ਤੇ ਲਾਵੇਂ ਅਤਰ ਫਲੇਲ ਤੂੰ ਬੇਟਾ ਰਾਜੇ ਦਾ ਵੇ। ਕੇਸਾਂ ਤੇ ਲਾਵੇਂ ਅਤਰ ਫਲੇਲ ਤੂੰ ਬੇਟਾ ਰਾਜੇ ਦਾ ਵੇ। ਛਪੜੀ ਉੱਤੇ ਤਾਂ ਮੈਂ ਨਹਾਵਦਾ ਨੀ ਬੀਬੀ ਨਹਾਵਦਾ ਨੀ, ਬੋਦੀਆਂ ਲਾਵਾਂ ਮੈਂ ਤਾਂ ਤੇਲ ਮੈਂ ਪੁੱਤ ਡੂਮਦਾ ਨੀ। ਬੋਦੀਆਂ ਲਾਵਾਂ ਮੈਂ ਤਾਂ ਤੇਲ ਮੈਂ ਪੁੱਤ ਡੂਮਦਾ ਨੀ। ਕੀਨੇ ਤਾਂ ਦਿੱਤੇ ਤੈਨੂੰ ਕੱਪੜੇ ਜਵਾਨਾ ਕੱਪੜੇ ਵੇ, ਕੀਨੇ ਤਾਂ ਦਿੱਤਾ ਰੰਗ ਰੂਪ ਤੂੰ ਬੇਟਾ ਰਾਜੇ ਦਾ ਵੇ। ਕੀਨੇ ਤਾਂ ਦਿੱਤਾ ਰੰਗ ਰੂਪ ਤੂੰ ਬੇਟਾ ਰਾਜੇ ਦਾ ਵੇ। ਮਾਤਾ ਨੇ ਦਿੱਤੇ ਮੈਨੂੰ ਕੱਪੜੇ ਨੀ ਬੀਬੀ ਕੱਪੜੇ ਨੀ, ਰੂਪ ਦਿੱਤਾ ਭਗਵਾਨ ਮੈਂ ਪੁੱਤ ਡੂਮਾਂ ਦਾ ਨੀ। ਰੂਪ ਦਿੱਤਾ ਭਗਵਾਨ, ਮੈਂ ਪੁੱਤ ਡੂਮਾਂ ਦਾ ਨੀ। ਕੀਨੇ ਤਾਂ ਦਿੱਤਾ ਤੈਨੂੰ ਕੋੜਾ ਜਵਾਨਾ ਕੋੜਾ ਵੇ। ਕੀਨੇ ਤਾਂ ਦਿੱਤੇ ਹਥਿਆਰ, ਤੂੰ ਬੇਟਾ ਰਾਜੇ ਦਾ ਵੇ। ਕੀਨੇ ਤਾਂ ਦਿੱਤੇ ਹਥਿਆਰ, ਤੂੰ ਬੇਟਾ ਰਾਜੇ ਦਾ ਵੇ। ਪ੍ਰਭੂ ਤਾਂ ਦਿੱਤਾ ਮੈਨੂੰ ਕੋੜਾ ਨੀ ਬੀਬੀ ਕੋੜਾ ਨੀ। ਪ੍ਰਭੂ ਨੇ ਦਿੱਤੇ ਹਥਿਆਰ, ਮੈਂ ਪੁੱਤ ਡੂਮਾਂ ਦਾ ਨੀ। ਪ੍ਰਭੂ ਨੇ ਦਿੱਤੇ ਹਥਿਆਰ, ਮੈਂ ਪੁੱਤ ਡੂਮਾਂ ਦਾ ਨੀ। ਮਿੱਠੀਆਂ ਪਕਾਵਾਂ ਮੈਂ ਤਾਂ ਰੋਟੀਆਂ ਜਵਾਨਾ ਰੋਟੀਆਂ ਵੇ। ਚੱਲੂੰਗੀ ਮੈਂ ਅੱਜ ਤੇਰੇ ਨਾਲ, ਤੂੰ ਬੇਟਾ ਰਾਜੇ ਦਾ ਵੇ। ਚੱਲੂੰਗੀ ਮੈਂ ਅੱਜ ਤੇਰੇ ਨਾਲ, ਤੂੰ ਬੇਟਾ ਰਾਜੇ ਦਾ ਵੇ। ਮਿੱਠੀਆਂ ਪਕਾਵੇ ਮੇਰੀ ਆਮੜੀ ਨੀ ਬੀਬੀ ਆਮੜੀ ਨੀ। ਤੈਥੋਂ ਤਾਂ ਸੋਹਣੀ ਮੇਰੀ ਨਾਰੀ, ਮੈਂ ਪੁੱਤ ਡੂਮਾਂ ਦਾ ਨੀ। ਤੈਥੋਂ ਤਾਂ ਸੋਹਣੀ ਮੇਰੀ ਨਾਰੀ, ਮੈਂ ਪੁੱਤ ਡੂਮਾਂ ਦਾ ਨੀ। ਤੇਰੇ ਡਿੱਗੇ ਬਿਜਲੀ ਜਵਾਨਾ ਬਿਜਲੀ ਵੇ, ਤੇਰੀ ਸੋਹਣੀ ਦੇ ਲੜੇ ਕਾਲਾ ਨਾਗ, ਤੂੰ ਪੁੱਤ ਰਾਜੇ ਦਾ ਵੇ। ਤੇਰੀ ਸੋਹਣੀ ਦੇ ਲੜੇ ਕਾਲਾ ਨਾਗ, ਤੂੰ ਪੁੱਤ ਰਾਜੇ ਦਾ ਵੇ। ਸੱਚਿਆਂ ਨਾ ਡਿੱਗੇ ਬਿਜਲੀ ਨੀ ਬੀਬੀ ਬਿਜਲੀ ਨੀ, ਮੇਰੀ ਸੋਹਣੀ ਨੂੰ ਰੱਖੂ ਰੱਬ ਆਪ, ਮੈਂ ਪੁੱਤ ਡੂਮਾਂ ਦਾ ਨੀ। ਮੇਰੀ ਸੋਹਣੀ ਨੂੰ ਰੱਖੂ ਰੱਬ ਆਪ, ਮੈਂ ਪੁੱਤ ਡੂਮਾਂ ਦਾ ਨੀ। ਖੂਹੇ ਦੇ ਉੱਤੇ ਤੂੰ ਨਹਾਮਦਾ ਜਵਾਨਾ ਨਹਾਮਦਾ ਵੇ, ਕੇਸਾਂ ਤੇ ਲਾਵੇਂ ਅਤਰ ਫਲੇਲ, ਤੂੰ ਬੇਟਾ ਰਾਜੇ ਦਾ ਵੇ। ਕੇਸਾਂ ਤੇ ਲਾਵੇਂ ਅਤਰ ਫਲੇਲ, ਤੂੰ ਬੇਟਾ ਰਾਜੇ ਦਾ ਵੇ।